ਹਾਂਜੀ, ਕੀ ਹਾਲ ਆ ਦੋਸਤੋ? ਠੀਕ ਠਾਕ ਆ? Good morning. So YouTube ਵੱਲੋਂ ਆਪਣਾ ਆਪਾਂ ਨਵਾਂ ਚੈਨਲ ਬਣਾਇਆ ਸੀ ਬਾਈ ਜੀ, ਤੇ ਆਪਣਾ ਲਾਈਵ ਸਟ੍ਰੀਮ ਦੀ ਆਪਸ਼ਨ ਆਪਾਂ ਨੂੰ ਮਿਲ ਗਈ ਹੈ। ਪੰਜਾਹ ਸਬਸਕ੍ਰਾਈਬਰ ਜਦੋਂ ਤੱਕ ਚੈਨਲ ਤੇ ਨਹੀਂ ਹੁੰਦੇ ਨਾ, ਉਹਨਾਂ ਟਾਈਮ YouTube ਵੱਲੋਂ ਸਬਸਕ੍ਰਾਈਬ ਲਾਈਵ ਆਪਾਂ ਨੂੰ ਕਰਨ ਦੀ ਇਜਾਜ਼ਤ ਨਹੀਂ ਹੁੰਦੀ। ਸੋ ਆਪਣੇ ਹੁਣ ਦਸ ਕੁ ਦਿਨ ਹੋਏ ਸੀ ਆਪਾਂ ਨੂੰ ਵੀਡੀਓ ਬਣਾਉਂਦਿਆਂ ਨੂੰ, ਪਾਉਂਦਿਆਂ ਨੂੰ, ਤੇ ਉੱਨੀ ਤਰੀਕ ਦਾ ਮੈਂ ਵੀਡੀਓ ਅਪਲੋਡ ਕਰਨ ਲੱਗਾ ਵਾਂ। ਚੈਨਲ ਤਾਂ ਫਿਲਹਾਲ ਮੇਰਾ ਇੱਕ ਜਨਵਰੀ ਤੋਂ ਕਸਟਮਾਈਜ਼ ਕੀਤਾ ਹੋਇਆ ਸੀ, ਤੇ ਬਟ ਮੈਂ ਕੰਮ ਨਹੀਂ ਕਰਦਾ ਸੀ, ਪਰ ਹੁਣ ਮੈਂ ਉੱਨੀ ਮਈ ਤੋਂ ਵੀਡੀਓ ਪਾਉਣੀਆਂ ਸਟਾਰਟ ਕੀਤੀਆਂ ਤੇ ਆਪਣਾ ਸੌ ਸਬਸਕ੍ਰਾਈਬਰ ਹੋ ਗਿਆ, ਤੇ ਅੱਸੀ ਨੱਬੇ ਵੀਡੀਓ ਵੀ ਮੈਂ ਅਪਲੋਡ ਕਰ ਚੁੱਕਿਆ ਵਾਂ। ਸੋ ਤੁਹਾਨੂੰ ਕਿਵੇਂ ਆਪਣੀਆਂ ਵੀਡੀਓ ਲੱਗਦੀਆਂ ਵਾ, ਵੀਡੀਓ ਨੂੰ ਲਾਈਕ ਕਰਦਿਆ ਕਰੋ ਯਾਰ, ਸ਼ੇਅਰ ਕਰਦਿਆ ਕਰੋ ਤੇ ਥੋੜ੍ਹੀ ਜਿਹੀ ਸਪੋਰਟ ਵੀ ਕਰਿਓ। ਤੇ ਕੰਮ ਵੀ ਮੈਂ ਕਰਦਾ ਵਾਂ, ਲੇਬਰ ਦਾ ਕੰਮ ਹੀ ਕਰਦਾ ਵਾਂ ਫਿਲਹਾਲ, ਇਹ ਪਾਰਟ ਟਾਈਮ ਆ ਵੀ ਇਹਦੇ ਨਾਲ ਵੇਖਦੇ ਹਾਂ ਵੀ ਆਪਾਂ ਇਹਦੇ 'ਚ ਗਰੋਥ ਹੁੰਦੀ ਹੈ ਜਾਂ ਨਹੀਂ ਹੁੰਦੀ, ਚਾਰ ਪੈਸੇ ਕਮਾਉਣ ਦਾ ਰਸਤਾ ਬਣਦਾ ਜਾਂ ਨਹੀਂ ਬਣਦਾ। ਸੋ ਜਦੋਂ ਫ੍ਰੀ ਹੁੰਦਾ ਮੈਂ ਉਦੋਂ ਵੀਡੀਓ ਬਣਾਉਂਦਾ ਵਾਂ ਤੇ ਅਪਲੋਡ ਕਰਦਾ ਵਾਂ। ਕਿਵੇਂ ਲੱਗਦੀਆਂ ਵੀਡੀਓ ਆਪਣੀਆਂ ਤੁਹਾਨੂੰ, ਤੁਸੀਂ ਦੱਸਿਓ ਜ਼ਰੂਰ ਮੈਨੂੰ। ਆਪਾਂ ਤੁਹਾਨੂੰ ਘਰ ਦਿਖਾ ਦਿੰਦੇ ਹਾਂ ਆਪਣਾ ਕਿੱਦਾਂ ਦਾ ਘਰ ਆ। ਆਹ ਕਰੋ ਚੈੱਕ ਜੀ, ਇਹ ਵਾਲਾ ਆਪਣਾ ਮਕਾਨ ਆ। ਠੀਕ ਹੈ ਜੀ।
ਉਹ ਤਾਂ ਚੱਲਣਾ ਕੋਈ ਨਾ ਸਾਰੀਆਂ ਚੱਲੀ ਆ ਨਾ ਹੋਰ ਚੱਲੀ।
ਜਾਣਾ ਬਈ।
ਸਾਰੀਆਂ ਕੰਮ ਇਹਨਾਂ।
ਕੌਣ ਕੌਣ? ਆਹੋ, ਇਹ ਤਾਂ ਬਹੁਤ ਸੁਬਾਹ ਦੀ ਤਿਆਰ ਹੋਈ ਫਿਰਦੀ ਸਿੰਮੇ ਤਾਂ।
ਹਾਂ, ਚੱਲ ਲਾ ਲਾ ਚਾਚਾ ਫੋਨ।
ਹੈ
ਫੋਨ ਲਾ ਲਾ।
ਜ਼ਰੂਰੀ ਤਾਂ ਨਹੀਂ ਜਾਣਾ ਹੀ ਜਾਣਾ ਵਾ। ਛੁੱਟੀਆਂ ਮਿਲ ਗਈਆਂ ਹੁਣ ਤੁਹਾਨੂੰ?
ਤੰਤਰੀ।
ਕੀ ਕੰਮ ਕਰੀ ਜਾਂਦੀ ਆ? ਇਹ ਤਾਂ ਸੁਬਾਹ ਦੀ ਤਿਆਰ ਹੋਈ ਫਿਰਦੀ ਆ, ਇਹਨੂੰ ਕੀ ਕਹਿਣਾ।
ਇਹ ਤਾਂ ਕਰਨਾ ਜਿਹੜਾ ਕਰ।
ਇਹ ਤਾਂ ਸੁਬਾਹ ਦੀ ਤਿਆਰ ਹੋਈ ਫਿਰਦੀ ਆ। ਹੈ ਉਹ ਚਲਿਆ ਵੀ ਗਿਆ ਸੀ ਭਾ, ਮੈਂ ਕਿਹਾ ਰੋਟੀ ਨਹੀਂ ਲੈ ਕੇ ਜਾਣੀ, ਉਹ ਵੀ ਚਲਿਆ ਗਿਆ ਕੰਮ ਤੇ। ਉਹ ਖਾਣੀਆਂ ਕਿੱਥੋਂ ਰੋਟੀ ਆ ਉਹਨੇ, ਬਸ ਸਵੇਰੇ ਨਿਕਲ ਗਿਆ ਵਾ। ਮੈਂ ਕਿਹਾ ਵੀ ਮੈਂ ਖਾ ਲੈਂਦੇ, ਮੰਮੀ ਨੂੰ ਵੀ ਰੋਟੀ ਬਣਾ ਦੂਗੀ ਤੈਨੂੰ। ਹਾਂਜੀ, ਕੀ ਹਾਲ ਆ?
ਆਟਾ ਤਾਂ ਇੰਨਾ ਚੱਕਿਆ ਪਿਆ।
ਹਾਂ, ਰੋਟੀ ਮੈਂ ਕਹੀ ਜਾਂਦਾ ਵੀ ਲਾ ਦਿੰਦੇ ਤੈਨੂੰ, ਰੁਕ ਜਾ, ਕੰਮ ਤੇ ਨਾ ਜਾਈ ਹਜੇ। ਹਾਂਜੀ, ਕੀ ਹਾਲ ਆ ਬਾਈ ਜੀ? ਠੀਕ ਠਾਕ ਆ ਸਾਰੇ? Good morning.
ਚੈਨਲ ਨਵਾਂ ਬਣਾਇਆ ਆਪਾਂ YouTube 'ਤੇ ਅਤੇ YouTube promote ਵੀ ਕਰ ਰਿਹਾ ਆਪਾਂ ਨੂੰ, ਵਿਊ ਵੀ ਚੰਗੇ ਆ ਰਹੇ ਆ। ਅਤੇ ਦੇਖਦੇ ਹਾਂ ਵੀ ਕੋਈ ਕਮਾਈ ਦਾ ਸਾਧਨ ਬਣਦਾ ਕਿ ਨਹੀਂ ਬਣਦਾ। ਬਥੇਰੇ ਲੋਕ ਕਹਿੰਦੇ ਆ ਵੀ YouTube ਤੋਂ ਬੰਦਾ ਪੈਸੇ ਕਮਾ ਸਕਦਾ ਵਾ, YouTube ਤੋਂ ਲੱਖਾਂ ਰੁਪਈਏ ਬਣਦੇ ਆ, YouTube 'ਤੇ ਕਰੋੜਾਂ ਰੁਪਈਏ ਬਣਦੇ ਆ। ਆਪਾਂ ਵੀ ਛੋਟੀ ਜਿਹੀ ਇੱਕ ਟਰਾਈ ਕਰਕੇ ਦੇਖੀ ਹੈ ਅਤੇ ਸਾਥ ਵੀ ਮਿਲ ਰਿਹਾ ਵਾ। ਆਏ ਸੀ ਭਰਾ, ਇਹ ਵੀਹ ਪੱਚੀ ਬੰਦੇ ਜੁੜ ਗਏ ਸੀ, ਫਿਰ ਯਾਰ ਫਿਰ ਜ਼ੀਰੋ ਹੋ ਗਈ, ਪਤਾ ਨਹੀਂ ਕੀ ਚੱਕਰ ਹੈ ਯਾਰ। ਕੰਮ 'ਤੇ ਵੀ ਜਾਣਾ ਬਈ ਆਪਣਾ, ਆਪਾਂ ਸਾਢੇ ਅੱਠ ਸਾਢੇ ਨੌ ਵਜੇ ਕੰਮ 'ਤੇ ਜਾਣਾ। ਵੈਸੇ ਮੈਂ ਏਸੀਆਂ ਦਾ ਕੰਮ ਕਰਦਾ ਵਾਂ, ਪਰ ਉਹਦੇ ਨਾਲ ਦੇ ਨਾਲ ਏਸੀਆਂ ਦੇ ਇਹ ਵੀ ਕੰਮ ਕਰ ਲਈਦਾ ਵਾ ਵੀ ਚੱਲ ਇਹਦੇ ਵਿੱਚ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ ਵੀ ਸੋ ਬੰਦਾ ਥੋੜ੍ਹਾ ਹੋਰ ਸੌਖਾ ਹੋ ਜਾਵੇ। ਜੇ ਕਿਸੇ ਪਾਸੋਂ ਪੰਜ ਸੱਤ ਹਜ਼ਾਰ ਰੁਪਈਆ ਬੰਦੇ ਨੂੰ ਆਉਣ ਲੱਗ ਜਾਵੇ, ਥੋੜ੍ਹਾ ਬੰਦੇ ਨੂੰ ਸੌਖਾ ਹੋ ਜਾਂਦਾ ਵਾ। ਪਰ ਏਸੀਆਂ ਵਾਲੀ ਦੁਕਾਨ 'ਤੇ ਜਾਂਦਾ ਯਾਰ, ਉੱਥੇ ਕੋਈ ਬਹੁਤੀ ਮੇਰੀ ਆਮਦਨ ਨਹੀਂ ਮਿਲਦੀ, ਵੀ ਸੱਤ ਅੱਠ ਹਜ਼ਾਰ ਰੁਪਈਆ ਮੈਨੂੰ ਦਿੰਦੇ ਹੈਗੇ ਆ, ਉਹਦੇ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ। ਅਤੇ ਮੈਂ ਕਿਹਾ ਚੱਲ ਉਹ ਵੀ ਚੱਲੀ ਜਾਊਗਾ ਨਾਲ ਅਤੇ ਆਪਾਂ ਵੀਡੀਓ ਵੀ ਬਣਾ ਕੇ ਦੇਖ ਲੈਂਦੇ ਹਾਂ ਵੀ ਸ਼ਾਇਦ ਇਹਦੇ ਵਿੱਚ ਆਪਣੀ ਥੋੜ੍ਹੀ ਜਿਹੀ ਗਰੋਥ ਹੋ ਜਾਵੇ, ਕੋਈ ਇਹਦੇ ਵਿੱਚ ਕੋਈ ਬੰਦਾ ਸਕਸੈਸ ਹੋ ਸਕਦਾ ਤਾਂ ਵੀ ਚਾਰ ਪੈਸੇ ਕਮਾਉਣ ਲੱਗ ਜਾਂਗੇ। ਆਪਣਾ ਘਰ ਬਾਰ ਤੁਹਾਨੂੰ ਦਿਖਾਈ ਦਿੱਤਾ ਵੀ ਕਿਹੜਾ ਦਾ ਕਿੱਦਾਂ ਦਾ ਸੀਨ ਹੈਗਾ ਵਾ, ਰੋਟੀ ਪੱਕਦੀ ਮਸਾਂ। ਪਰ ਵੀਡੀਓ ਆਪਾਂ ਬਣਾਉਂਦੇ ਹਾਂ, ਕਈ ਲੋਕ ਕਹਿੰਦੇ ਨੇ ਯਾਰ ਮਜ਼ਾਕ ਵੀ ਵੀਡੀਓ ਬਣਾਉਂਦਾ ਬੰਦਾ ਵੀ ਮਜ਼ਾਕ ਕਰਦੇ ਆ, ਇਹ ਕੀ ਕਰਦਾ ਫਿਰਦਾ ਮੁੰਡਾ, ਇਹਨੂੰ ਸ਼ਰਮ ਨਹੀਂ ਆਉਂਦੀ, ਇਹਨੂੰ ਇਹ ਆ, ਇਹਨੂੰ ਉਹ ਆ। ਪਰ ਮੇਰੀ ਸੋਚਣੀ ਇਹ ਹੈ ਯਾਰ, ਜੇ ਕੋਈ ਬੰਦਾ ਕਹਿੰਦਾ ਵੀ ਮਜ਼ਾਕ ਬਣ ਕੇ ਵੀ ਜੇ ਵਧੀਆ ਬੰਦੇ ਦਾ ਕਿਸੇ ਦਾ ਘਰ ਦਾ ਗੁਜ਼ਾਰਾ ਚੱਲਣ ਲੱਗ ਜੇ, ਕਿਸੇ ਪਾਸੋਂ ਉਹਨੂੰ ਦੋ ਪੈਸੇ ਆਉਣ ਲੱਗ ਜਾਣ, ਅਤੇ ਯਾਰ ਮੈਂ ਕਹਿੰਦਾ ਇੱਦੂ ਕੋਈ ਇਹ ਮਹਿੰਗਾ ਸੌਦਾ ਨਹੀਂ, ਠੀਕ ਆ। ਉਹ ਜਿਹੜੇ ਕਲਾਕਾਰ ਆ ਜਾਂ ਜਿੰਨੇ ਵੀ ਹੁੰਦੇ ਆ ਜਾਂ ਕਮੇਡੀਅਨ ਕਲਾਕਾਰ ਆ, ਕਪਿਲ ਸ਼ੋਅ ਹੋ ਗਏ ਜਾਂ ਜੌਨੀ ਲੀਵਰ ਵਰਗੇ ਹੋ ਗਏ, ਸੋ ਉਹ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ। ਜੇ ਉਹ ਸੋਚੀ ਜਾਣ ਯਾਰ ਲੋਕ ਕੀ ਕਹਿਣਗੇ, ਮੈਨੂੰ ਪਬਲਿਕ ਕੀ ਕਹੂਗੀ, ਫਿਰ ਤਾਂ ਉਹ ਬੰਦਾ ਤਰੱਕੀ ਕਰਨੀ ਹੋਈ ਨਹੀਂ ਫਿਰ, ਠੀਕ ਹੈ ਜੀ। ਸੋ ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ, ਉਹਨੂੰ ਵੀ ਲੋਕੀ ਕਹਿੰਦੇ ਰਹੇ ਵੀ ਇਹ ਆ, ਉਹ ਇੱਦਾਂ ਵਾ, ਕਰਾਈ ਆ। ਅਤੇ ਆਪਾਂ ਕਿਹੜੇ ਬਾਗ ਦੀ ਮੂਲੀ ਆ, ਬਸ ਇੱਕ ਟਰਾਈ ਹੈਗੀ ਆ ਵੀ ਕੁਛ ਚੰਗਾ ਹੋ ਜਾਊਗਾ, ਕਿਸੇ ਪਾਸੋਂ ਕੁਛ ਚਾਰ ਛਿੱਲੜ ਮੈਨੂੰ ਆਉਣ ਲੱਗ ਜਾਣਗੇ। ਸੋ ਆਪਣਾ ਸਾਥ ਦਿਓ ਅਤੇ ਆਪਾਂ ਲਾਈਵ ਕਰਦੇ ਬੰਦ। ਬਾਏ ਬਾਏ ਬਾਈ, ਰੋਟੀ ਪਾਣੀ ਖਾਣਾ, ਮੈਂ ਕੰਮ 'ਤੇ ਜਾਣਾ ਵਾ। Bye bye.